ਬਾਬੂ ਸਿੰਘ ਮਾਨ ਜੀ ਦੇ ਧਰਮ ਪਤਨੀ ਜੀ ਦੀ ਮੌਤ ਤੋਂ ਬਾਅਦ ਇਸ ਵਕਤ ਸੰਸਕਾਰ ਉਹਨਾਂ ਦਾ ਕੀਤਾ ਜਾ ਰਿਹਾ ਤੇ ਅਮਿਤੋਜ ਮਾਨ ਜਿਹੜੇ ਨੇ ਇਸ ਵਕਤ ਮੁੱਖ ਅਗਨੀ ਉਹਨਾਂ ਵੱਲੋਂ ਦਿੱਤੀ ਗਈ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬਿਲਕੁਲ ਇਸ ਵਕਤ ਹਰ ਇੱਕ ਦੀ ਅੱਖ ਵਿੱਚ ਪਾਣੀ ਹੈ ਅਤੇ ਪਰਿਵਾਰ ਦਾ ਇਸ ਵਕਤ ਰੋ ਰੋ ਕੇ ਬੁਰਾ ਹਾਲ ਹੈ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਹਰਭਜਨ ਮਾਨ ਦੇਖੋਗੇ ਤੁਸੀਂ, ਅੱਖਾਂ ਵਿੱਚ ਹੰਝੂ ਨੇ ਅਤੇ ਹਰ ਇੱਕ ਚਿਹਰਾ ਇਸ ਵਕਤ ਤੁਹਾਨੂੰ ਇੱਥੇ ਅੱਖਾਂ ਵਿੱਚ ਪਾਣੀ ਉਹਨਾਂ ਦੇ ਦਿਖਾਈ ਦੇਵੇਗਾ, ਕਿਉਂਕਿ ਬੇਹੱਦ ਦੁਖਦ ਖਬਰ ਹੈ। ਵੱਡੇ ਗੀਤਕਾਰ ਰਹੇ ਨੇ ਅਤੇ ਇਸ ਵਕਤ ਅੰਤਿਮ ਵਿਦਾਇਗੀ ਜਿਹੜੀ ਹੈਗੀ ਹੈ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਤਾਂ ਉਸ ਵਿਦਾਇਗੀ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਪੂਰਾ ਪਰਿਵਾਰ ਇਸ ਵਕਤ ਗਹਿਰੇ ਸਦਮੇ ਵਿੱਚ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਇਸ ਵਕਤ ਅਮਿਤੋਜ ਮਾਨ ਵੱਲੋਂ ਮੁੱਖ ਤੌਰ ਤੇ ਅਗਨੀ ਜਿਹੜੀ ਹੈਗੀ ਉਹ ਦਿੱਤੀ ਗਈ ਹੈ। ਤਾਂ ਬੇਹੱਦ ਦੁਖਦਾਈ ਤਸਵੀਰ ਜਿਹੜੀ ਇਸ ਵਕਤ ਤੁਸੀਂ ਵੇਖ ਰਹੇ ਹੋ ਮਰਾੜ ਪਿੰਡ ਤੋਂ ਹੈ, ਜਿੱਥੇ ਕਿ ਮਾਤਾ ਗੁਰਨਾਮ ਕੌਰ ਜਿਹੜੇ ਨੇ ਉਹ ਇਸ ਵਕਤ ਇਸ ਦੁਨੀਆ ਨੂੰ ਛੱਡ ਕੇ ਅਲਵਿਦਾ ਆਖ ਗਏ ਨੇ। ਤਾਂ ਵੇਖ ਸਕਦੇ ਹੋ, ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਬਾਬੂ ਸਿੰਘ ਮਾਨ ਮੌਜੂਦ ਨੇ, ਨਾਲ ਉਹਨਾਂ ਦੇ ਤਮਾਮ ਲੀਡਰਸ਼ਿਪ ਮੌਜੂਦ ਹੈ। ਰਮਿੰਦਰ ਆਵਲਾ ਜੀ ਪਹੁੰਚੇ ਹੋਏ ਨੇ। ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਨੇ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਹੋਏ ਨੇ। ਤਾਂ ਹਰ ਇੱਕ ਦੀ ਅੱਖ ਦੇ ਵਿੱਚ ਪਾਣੀ ਹੈ, ਹਰ ਇੱਕ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਨਾਲ ਖੜਾ ਦਿਖਾਈ ਦੇ ਰਿਹਾ ਹੈ। ਤਾਂ ਇਹ ਦੁਖਦਾਈ ਤਸਵੀਰਾਂ ਜਿਹੜੀਆਂ ਨੇ ਮਰਾੜ ਪਿੰਡ ਤੋਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇਸ ਵਕਤ ਵੇਖ ਸਕਦੇ ਹੋ ਭਾਰੀ ਦੁੱਖ ਦੀ ਘੜੀ ਜਿਹੜੀ ਹੈਗੀ ਇਸ ਵਕਤ ਉਹ ਇੱਥੇ ਦਿਖਾਈ ਦੇ ਰਹੀ ਹੈ ਤੇ ਹਰ ਕੋਈ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨੂੰ ਹੌਸਲਾ ਦੇਣ ਦੇ ਲਈ ਪਹੁੰਚਿਆ ਹੋਇਆ। ਰਵਿੰਦਰ ਆਵਲਾ ਜੀ ਪਹੁੰਚੇ ਹੋਏ ਨੇ। ਆਵਲਾ ਜੀ, ਕਿੰਨਾ ਕੁ ਵੱਡਾ ਘਾਟਾ ਮੰਨਦੇ ਹੋ ਪਰਿਵਾਰ ਨੂੰ?
ਬਹੁਤ ਵੱਡਾ ਘਾਟਾ, ਸਾਰੇ ਇਲਾਕੇ ਨੂੰ ਘਾਟਾ, ਬੜੀ ਦੁੱਖ ਦੀ ਗੱਲ ਹੈ।
ਤਾਂ ਬਿਲਕੁਲ ਬਹੁਤ ਦੁਖਦਾਈ ਖਬਰ ਜਿਹੜੀ ਹੈਗੀ ਉਹ ਇਸ ਵਕਤ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਇਸ ਵਕਤ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਜਿੱਥੇ ਵੱਡੀ ਗਿਣਤੀ ਵਿੱਚ ਰਾਜਨੀਤਿਕ ਤੌਰ 'ਤੇ ਲੋਕ ਪਹੁੰਚੇ ਹੋਏ ਨੇ, ਉੱਥੇ ਹੀ ਸੰਗੀਤ ਜਗਤ ਦੇ ਵੱਡੇ ਚਿਹਰੇ ਇੱਥੇ ਪਹੁੰਚੇ ਹੋਏ ਨੇ। ਹਰਭਜਨ ਮਾਨ ਦੀ ਗੱਲ ਕੀਤੀ ਜਾਵੇ, ਮੀਤ ਸਿੱਧੂ ਦੀ ਗੱਲ ਕੀਤੀ ਜਾਵੇ, ਤਾਂ ਕਈ ਵੱਡੇ ਚਿਹਰੇ ਨੇ ਜੋ ਇਸ ਵਕਤ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋਏ ਨੇ ਅਤੇ ਦੁੱਖ ਦੀ ਘੜੀ ਵਿੱਚ ਹਰ ਕੋਈ ਸ਼ਰੀਕ ਹੁੰਦਾ ਦਿਖਾਈ ਦੇ ਰਿਹਾ ਹੈ।
ਤਾਂ ਇਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਪਿੰਡ ਮਰਾੜ ਤੋਂ ਵੇਖ ਰਹੇ ਹੋ।
ਧੂਪ ਮਾਲਿਆਨ ਲੋ ਪਵਨ ਚਵਰੋ ਕਰੇ ਸਗਲ ਬਨਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਾਜੰਤ ਤੇਰੀ ਰਹਾਉ। ਸਹਸਤਵ ਨੈਣ ਨੈਣ ਤੋਹਿ ਕੋ ਸਹਸ ਮੂਰਤ ਨ ਨਾਇਕ ਤੋਹਿ।
ਤਾਂ ਬਿਲਕੁਲ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਅਰਦਾਸ ਬੇਨਤੀ ਜਿਹੜੀ ਇਸ ਵਕਤ ਕੀਤੀ ਜਾ ਰਹੀ ਹੈ ਅਤੇ ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ।
ਹਰ ਚਰਨ ਕਮਲ ਮਕਰੰਦ ਲੋਭਿਤ ਮਨ ਵਣਦਨ ਮੋਹਿ ਆਈ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਗ ਕੋ ਜਾ ਤਰਨੈ ਵਾਸਾ। ਰਾਗ ਗਉੜੀ ਪੂਰਬੀ ਮਹੱਲਾ ਚੌਥਾ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਪੂਰਬ ਲਿਖਤ ਲੇਹ ਗੁਰ ਪਾਇਆ, ਮਨ ਹਰ ਲੈ ਮੰਡਲ ਮੰਡਾ ਹੈ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਰਹਾਉ। ਸਾਕਤ ਹਰ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਜੋ ਜੋ ਚੱਲੈ ਚੁਭੈ ਦੁਖ ਪਾਵੇ, ਜਮ ਕਾਲ ਸਹੇ ਡੰਡਾ ਹੈ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਉ ਖੰਡਾ ਹੈ। ਅਬਨਾਸੀ ਪੁਰਖ ਪਾ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਇਸ਼ਕ ਮੰਡਾ ਹੈ। ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਇਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਔਦ ਘਟੈ ਦਿਨ ਸੋ ਰੈਣ ਆਰੇ, ਮਨ ਗੁਰ ਮਿਲ ਕਾ ਸਵਾਰੇ। ਰਹਾਉ। ਇਹੋ ਸੰਸਾਰ ਵਿਕਾਰ ਸੰਸੈ ਮੈਂ ਤ੍ਰਿ ਬ੍ਰਹਮ ਗਿਆਨੀ, ਜਿਸਹਿ ਜਗਾਏ ਪਿਆਵੇ ਰਸ, ਕਥ ਕਥਾ ਤਿਨ ਜਾਣੀ। ਜਾ ਕੋ ਆਏ ਸੋਈ ਵਿਆਜ, ਹਰ ਗੁਰ ਤੇ ਮਨੇ ਬਸੇਰਾ। ਨਿਸ ਕਰ ਮੈਲੋ ਪਾਵੋ ਸੁਖ ਸਹਿਜੇ, ਬਹੁਰ ਨ ਹੋਏ ਗੋ ਫੇਰਾ। ਅੰਤਰ ਜਾਮੀ ਪੁਰਖ ਬਿਧਾਤੇ, ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੁਖ ਕਰ ਸੰਤਨ ਕੀ ਧੂਰੇ। ਅੰਤਰ ਜਾਮੀ ਪੁਰਖ ਬਿਧਾਤੇ, ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੁਖ ਕਰ ਸੰਤਨ ਕੀ ਧੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਤਸਵੀਰਾਂ ਪਿੰਡ ਮਰਾੜ ਤੋਂ ਨੇ, ਜਿੱਥੇ ਕਿ ਇਸ ਵਕਤ ਅੰਤਿਮ ਸੰਸਕਾਰ ਜਿਹੜਾ ਹੈਗਾ ਉਹ ਮਾਤਾ ਗੁਰਦਰਸ਼ਨ ਕੌਰ ਦਾ ਕੀਤਾ ਜਾ ਰਿਹਾ ਹੈ।
ਵਾਹਿਗੁਰੂ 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 ਜੀ। ਅਰਦਾਸ ਬੇਨਤੀ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ।
ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨਉ ਨਿਧਿ ਆਵੇ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਹੀ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਸਾਹਿਬ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਜੀ। ਆਪ ਜੀ ਦੇ ਭਾਣੇ ਅੰਦਰ ਮਾਤਾ ਜੀ ਮਾਤਾ ਗੁਰਨਾਮ ਕੌਰ ਪਰਲੋਕ ਗਮਨ ਕਰ ਗਏ ਸਨ। ਸੱਚੇ ਪਾਤਸ਼ਾਹ ਜੀ ਉਹਨਾਂ ਦੀ ਅੰਤਮ ਚਿਖਾ ਨੂੰ ਝੰਡਾ ਲੱਗਾ। ਉਹਨਾਂ ਦੀ ਰੂਹ ਦੇ ਭਲੇ ਵਾਸਤੇ, ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਆਪ ਜੀ ਦੀ ਦੱਸੀ ਮਰਜ਼ਾਦਾ ਅਨੁਸਾਰ ਕੀਰਤਨ ਸੋਹਲੇ ਦੇ ਪਾਠ ਹੋਏ ਹਨ ਮਹਾਰਾਜ। ਗੁਰਬਾਣੀ ਪੜ੍ਹੀ ਸੁਣੀ, ਵਿਛੜੀ ਰੂਹ ਨੂੰ ਸਹਾਈ ਹੋਏ, ਪਿੱਛੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਵਰਤਾਉਣੀ, ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ ਮਹਾਰਾਜ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਸਹੀ ਪਿਆਰੇ ਮੇਲੋ ਜਿਨ੍ਹਾਂ ਨੇ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ। ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਹੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਗੁਰਦੁਆਰਾ ਸਾਹਿਬ ਦੇ ਭਾਈ ਬਾਣੀਆਂ ਦੇ ਪਾਠ ਹੋਣਗੇ, ਉਸ ਤੋਂ ਉਪਰੰਤ ਸਾਰੀ ਸੰਗਤ ਨੇ ਲੰਗਰ ਪਾਣੀ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ।
ਤਾਂ ਇਸ ਵਕਤ ਤਸਵੀਰਾਂ ਤੁਸੀਂ ਵੇਖੀਆਂ ਕਿ ਜਿਸ ਤਰੀਕੇ ਨਾਲ ਦੁਖਦ ਖਬਰ ਸਾਹਮਣੇ ਆਈ ਤਾਂ ਪੂਰੇ ਇਲਾਕੇ ਵਿੱਚ ਸ਼ੋਕ ਦੀ ਲਹਿਰ ਜਿਹੜੀ ਹੈ ਉਹ ਦੌੜ ਗਈ ਸੀ। ਤੇ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਤਮਾਮ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਨੇ ਉਹ ਇੱਥੇ ਪਹੁੰਚੀਆਂ ਹੋਈਆਂ ਨੇ ਅਤੇ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਵਕਤ ਪਰਿਵਾਰ ਨਾਲ ਹਰ ਕੋਈ ਖੜਾ ਹੋਇਆ ਦਿਖਾਈ ਦੇ ਰਿਹਾ ਹੈ।
ਲੰਗਰ ਪਾਣੀ ਤਿਆਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਗੱਲਬਾਤ ਕੀਤੀ ਜਾਵੇ, ਗਗਨ ਜੀ, ਕਿੰਨਾ ਕੁ ਵੱਡਾ ਘਾਟਾ ਮੰਨਦੇ ਹੋ ਪਰਿਵਾਰ ਨੂੰ?
ਦੇਖੋ, ਮੈਂ ਸਮਝਦਾ ਜਦੋਂ ਕਿਸੇ ਪਰਿਵਾਰ ਤੋਂ ਮਾਂ ਦਾ ਸਾਇਆ ਉੱਠ ਜਾਂਦਾ ਤਾਂ ਰੱਬ ਵੀ ਉਸ ਘਰ ਵੱਲ ਪਿੱਠ ਕਰ ਲੈਂਦਾ। ਔਰ ਇਸ ਪਰਿਵਾਰ 'ਚੋਂ ਅੱਜ ਇੱਕ ਮਾਂ ਚਲੀ ਗਈ ਹੈ, ਬਾਊ ਸਿੰਘ ਮਾਨ, ਜਿਨ੍ਹਾਂ ਦਾ ਨਾਂ ਪੂਰੀ ਦੁਨੀਆ 'ਚ ਮਸ਼ਹੂਰ ਹੈ, ਉਹਨਾਂ ਦੇ ਜੀਵਨ ਸਾਥੀ ਚਲੇ ਗਏ ਆ। ਬਹੁਤ ਡੂੰਘਾ ਦੁੱਖ ਹੈ ਜੀ।
ਤਾਂ ਬਿਲਕੁਲ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਪੂਰਾ ਪਰਿਵਾਰ ਇਸ ਵਕਤ ਤੁਹਾਨੂੰ ਦਿਖਾਈ ਦੇਵੇਗਾ ਅਤੇ ਵਿਸ਼ੇਸ਼ ਤੌਰ 'ਤੇ ਗੱਲ ਕੀਤੀ ਜਾਵੇ ਤਾਂ ਬਾਬੂ ਸਿੰਘ ਮਾਨ ਜਿਹੜੇ ਨੇ ਉਹ ਇੱਥੇ ਮੌਜੂਦ ਨੇ, ਨਾਲ ਹਰਭਜਨ ਮਾਨ ਜਿਹੜੇ ਨੇ ਉਹ ਮੌਜੂਦ ਨੇ। ਤਾਂ ਇਹ ਤਮਾਮ ਤਸਵੀਰਾਂ ਜਿਹੜੀਆਂ ਨੇ ਇਸ ਵਕਤ ਤੁਸੀਂ ਵੇਖ ਰਹੇ ਹੋ, ਇਹ ਤਸਵੀਰਾਂ ਜਿਹੜੀਆਂ ਨੇ ਇਸ ਵਕਤ ਪਿੰਡ ਮਰਾੜ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਤਮਾਮ ਲੋਕ ਜਿਹੜੇ ਨੇ ਉਹ ਪਹੁੰਚੇ ਹੋਏ ਨੇ ਅਤੇ ਇਸ ਦੁੱਖ ਦੀ ਘੜੀ ਦੇ ਵਿੱਚ ਹਰ ਕੋਈ ਇਸ ਵਕਤ ਇੱਥੇ ਸ਼ਾਮਿਲ ਹੁੰਦਾ ਦਿਖਾਈ ਦੇ ਰਿਹਾ। ਮਾਨ ਸਾਹਿਬ, ਸ਼ੁਰੂ ਤੋਂ ਨੇੜਤਾ ਲਈ ਪਰਿਵਾਰ ਨਾਲ ਜੀ। ਬਿਲਕੁਲ, ਇਹ ਹਰਭਜਨ ਮਾਨ ਸਾਹਿਬ ਨੇ ਜੋ ਕਿ ਇਸ ਵਕਤ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਇੱਥੇ ਸ਼ਾਮਿਲ ਹੋਏ ਨੇ ਅਤੇ ਇਸ ਦੁੱਖ ਦੀ ਘੜੀ ਦੇ ਵਿੱਚ ਹਰ ਕੋਈ ਇਸ ਪਰਿਵਾਰ ਨਾਲ ਖੜਾ ਹੋਇਆ ਦਿਖਾਈ ਦੇ ਰਿਹਾ। ਤਾਂ ਬੇਹੱਦ ਦੁੱਖ ਜਿਹੜਾ ਹਰ ਕੋਈ ਇੱਥੇ ਸਾਂਝਾ ਕਰਦਾ ਹੋਇਆ ਪਰਿਵਾਰ ਨਾਲ ਦਿਖਾਈ ਦੇ ਰਿਹਾ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਵੇਖ ਰਹੇ ਹੋ, ਜਿਹੜੀਆਂ ਫਰੀਦਕੋਟ ਦੇ ਪਿੰਡ ਮਰਾੜ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇਸ ਵਕਤ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਸ਼ਾਮਿਲ ਹੁੰਦੇ ਦਿਖਾਈ ਦੇ ਰਹੇ ਨੇ। ਤਾਂ ਇਹ ਤਸਵੀਰਾਂ ਨੇ ਪਿੰਡ ਮਰਾੜ ਦੀਆਂ ਤਸਵੀਰਾਂ ਨੇ। ਤਾਂ ਗੱਲਬਾਤ ਕਰਾਂਗੇ ਹਰਿੰਦਰ ਸੰਧੂ ਸਾਹਿਬ। ਸੰਧੂ ਸਾਹਿਬ, ਬੇਹੱਦ ਦੁੱਖ ਦੀ ਖਬਰ ਹੈ ਪਰਿਵਾਰ ਦੇ ਲਈ, ਪੁਰਾਣੇ ਜਾਣਦੇ ਹੋ ਪਰਿਵਾਰ।
ਬਹੁਤ ਬਹੁਤ ਬੜੀ ਸਾਂਝ ਸਾਡੀ, ਮੇਰੇ ਮੰਮੀ ਤੇ ਆਂਟੀ ਜੀ ਗੁਰਨਾਮ ਕੋਲ ਇਕੱਠੇ ਪੜ੍ਹਾਉਂਦੇ ਰਹੇ ਨੇ ਤੇ ਇਹਨਾਂ ਦੇ ਹੱਥਾਂ 'ਚ ਖੇਡੇ ਹਾਂ। ਬਹੁਤ ਦੁੱਖ ਆ, ਬਹੁਤ ਦੁੱਖ ਦੀ ਗੱਲ ਹੈ ਜੀ, ਬਹੁਤ ਜ਼ਿਆਦਾ।
ਸੋਹੀ ਸਾਹਿਬ, ਪੁਰਾਣਾ ਜਾਣਦੇ ਹੋ ਪਰਿਵਾਰ ਨੂੰ, ਲਗਾਤਾਰ ਇੰਡਸਟਰੀ ਵਿੱਚ ਇੱਕ ਤੋਂ ਇੱਕ ਬਾਅਦ ਮਾੜੀ ਖਬਰ ਆ ਰਹੀ ਹੈ।
ਹਾਂਜੀ ਹਾਂ, ਪਰਮਾਤਮਾ ਜਿਵੇਂ ਨਾਰਾਜ਼ ਹੁੰਦਾ ਨਾ ਪੰਜਾਬ ਨਾਲ, ਉਹ ਹਾਲ ਹੋ ਗਿਆ। ਜਵਾਨੀਆਂ ਵੀ ਜਾ ਰਹੀਆਂ ਨੇ ਹੁਣ ਇੱਧਰ।
ਕਿਹੋ ਜਿਹੀ ਸ਼ਖਸੀਅਤ ਸੀ ਕਿ ਤੁਸੀਂ ਪੁਰਾਣੇ ਜਾਣਦੇ ਰਹੇ ਇਹਨਾਂ ਨੂੰ?
ਹਾਂਜੀ ਹਾਂਜੀ, ਬਹੁਤ ਦੇਰ ਤੋਂ, ਬਹੁਤ ਦੇਰ ਤੋਂ ਬੰਬੇ ਅਸੀਂ ਮਾਨ ਸਾਹਿਬ, ਅਮਿਤੋਜ, ਉੱਥੇ ਕੋਈ ਦਿਨ ਹੋ ਜਾਏ ਉੱਦਣ ਨਾ ਹਾਜ਼ਰੀ ਲੱਗੇ ਉੱਥੇ ਘਰ। ਅਤੇ ਜੇਲ੍ਹ ਵਾਲਾ ਬਹੁਤ ਪੁਰਾਣਾ ਮਾਨ ਸਾਹਿਬ ਦੇ ਲਿਖਿਆ ਹੋਇਆ ਬਹੁਤ ਕੰਮ ਕੀਤਾ ਮੈਂ ਇਹਨਾਂ ਨੇ। ਜਦੋਂ ਆਪਣੇ ਉਹ ਗਾਇਕ ਦੇ ਗੋਲੀ ਮਾਰੀ ਸੀ, ਉਹਦੇ ਪਿੱਛੇ ਮੈਂ ਆਵਾਜ਼ ਦਿੱਤੀ ਸੀ। ਉਸ ਤੋਂ ਲੈ ਕੇ ਹੁਣ ਤੱਕ ਇਹਨਾਂ ਨਾਲ ਸਾਥ ਨਿਭੇ। ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਆ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਵਡੇਰੀ ਉਮਰ ਦੇ ਨੇ, ਉਹਨਾਂ ਦੀਆਂ ਲੰਮੀਆਂ ਉਮਰਾਂ ਵਾਸਤੇ ਅਰਦਾਸਾਂ ਕਰਦੇ ਹਾਂ।
ਤਾਂ ਬਿਲਕੁਲ ਸੋਹੀ ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਤਾਂ ਗੱਲਬਾਤ ਕੀਤੀ ਹੈ। ਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਹੈਗੀ ਲਗਾਤਾਰ ਪਹੁੰਚ ਰਹੀ ਹੈ ਤੇ ਇਸ ਦੁੱਖ ਦੀ ਘੜੀ ਦੇ ਵਿੱਚ ਹਰ ਕੋਈ ਪਰਿਵਾਰ ਨਾਲ ਖੜਾ ਹੋਇਆ ਦਿਖਾਈ ਦੇ ਰਿਹਾ। ਤਾਂ ਇਹ ਤਮਾਮ ਤਸਵੀਰਾਂ ਜਿਹੜੀਆਂ ਨੇ ਫਰੀਦਕੋਟ ਤੋਂ ਦੇਖ ਰਹੇ ਹੋ, ਜਿੱਥੇ ਕਿ ਇਸ ਵਕਤ ਗੱਲ ਕੀਤੀ ਜਾਵੇ ਤਾਂ ਜੀ ਅਮਿਤੋਜ ਜੀ, ਦੋ ਸ਼ਬਦ ਆਪਦੇ ਮਾਤਾ ਜੀ ਵਾਸਤੇ ਕੁਝ ਕਹਿਣਾ ਚਾਹੋਗੇ?
ਕੁਛ ਨਹੀਂ, ਮਾਵਾਂ ਹੀ ਹੁੰਦੀਆਂ ਸਾਰਾ ਕੁਛ, ਔਰ ਉਹਨਾਂ ਨੇ ਜਾਣਾ ਵੀ ਹੁੰਦਾ। ਜਿਹੜੇ ਰਾਹ ਉਹਨਾਂ ਨੇ ਵਿਖਾਏ ਹੁੰਦੇ ਆ, ਫਿਰ ਉਹਨਾਂ ਰਾਹਾਂ 'ਤੇ ਹੀ ਲਿਆ ਕੇ ਚਿਤਾ ਤੇ ਬਹਾਈਦਾ ਉਹਨਾਂ ਨੂੰ। ਤਾਂ ਫਰੀਦਕੋਟ ਤੋਂ ਜਦੋਂ ਅਸੀਂ ਆ ਰਹੇ ਸੀ ਤਾਂ ਮੈਂ ਕਿਹਾ ਆਹ ਰਾਹ ਉਹਨਾਂ ਦੇ ਕਰਕੇ ਮੈਨੂੰ ਵੇਖਣ ਨੂੰ ਮਿਲੇ ਸੀਗੇ।
ਕਿਹੜੀ ਗੱਲ ਹਮੇਸ਼ਾ ਯਾਦ ਰਹੇਗੀ ਮਾਤਾ ਜੀ?
ਸੋ ਮਾਤਾ ਦਾ ਕੀ ਨਹੀਂ ਯਾਦ ਹੁੰਦਾ, ਸਾਰਾ ਕੁਝ ਵਜੂਦ ਹੀ ਮਾਤਾ ਦਾ ਹੁੰਦਾ। ਤਾਂ ਇੱਕ ਕੀ ਹੈ, ਪਾਰਕਿੰਸਨ ਸੀ ਜੀ ਉਹਨਾਂ ਨੂੰ ਕਾਫੀ ਸਾਲਾਂ ਤੋਂ, 8-9 ਸਾਲ ਤੋਂ ਸੀਗੀ, ਤੇ ਬਸ ਫਿਰ ਹੁਣ ਜਾ ਕੇ ਫਾਈਨਲੀ।
ਅੱਛਾ, ਕਿੰਨੇ ਟਾਈਮ ਤੋਂ ਬਿਮਾਰ ਸੀਗੇ ਜੀ? ਅੱਛਾ। ਹੂੰ। ਹੂੰ। ਬੱਚਿਆਂ ਨਾਲ ਕਾਫੀ ਮੋਹ ਸੀਗਾ ਜੀ, ਬਹੁਤ ਭਾਵੁਕ ਹੋ ਰਹੇ ਸੀਗੇ ਤਿੰਨੋਂ ਜਣੇ।
ਇਹ ਸਾਡਾ ਟ੍ਰੈਡੀਸ਼ਨ ਹੈ ਜੀ, ਇਹ ਸਾਡਾ ਕਲਚਰ ਹੈ।
ਹੂੰ।
ਜਿੰਨਾ ਚਿਰ ਤੁਸੀਂ ਮਿੱਟੀ ਨਾਲ, ਆਪਦੇ ਬਜ਼ੁਰਗਾਂ ਨਾਲ, ਬੱਚਿਆਂ ਨਾਲ ਮੋਹ ਨਹੀਂ ਪਾਉਂਗੇ, ਤੁਸੀਂ ਇਹਨੂੰ ਜਿਉਂਦਾ ਨਹੀਂ ਰੱਖ ਸਕਦੇ।
ਹੂੰ। ਪਿੰਡ ਦੇ ਲੋਕ ਵੀ ਬੜੇ ਭਾਵੁਕ ਹੋ ਰਹੇ ਨੇ, ਕਾਫੀ ਪਿਆਰ।
ਕੋ ਸਾਰਿਆਂ ਨਾਲ ਰਿਸ਼ਤਾ ਉਹੀ ਸੀਗਾ ਨਾ ਜੀ, ਰਿਸ਼ਤਾ ਤਾਂ ਇਹੀ ਸਾਡਾ ਪੰਜਾਬੀਅਤ ਹੈ ਜਾਂ ਭਾਈਚਾਰਾ ਸਾਡਾ, ਹੋਰ ਕੀ ਹੈ ਸਾਡਾ।
ਹੂੰ। ਦੋ ਲਫ਼ਜ਼ ਮਾਂ ਦੇ ਲਈ।
ਮਾਂ ਦੇ ਲਈ ਤਾਂ ਜਹਾਨ ਹੁੰਦਾ ਵਰਲਡ ਤੋਂ, ਲਫ਼ਜ਼ ਕਾਹਦੇ ਆ, ਸਾਰਾ ਕੁਝ ਵਜੂਦ ਹੀ ਉਹਨਾਂ ਕਰਕੇ ਹੈ, ਉਹਨਾਂ ਕਰਕੇ ਹੈਗੇ ਆ।
ਹੂੰ।
ਇਹ ਉਹਨਾਂ ਦੀ ਸਿੱਖਿਆ ਹੁੰਦੀ ਜੋ ਕਰਦੇ ਫਿਰਦੇ ਆ, ਉਹੀ ਹੈ ਸਾਰਾ ਕੁਝ ਜਹਾਨ ਹੁੰਦਾ ਬੱਚੇ।
ਹੂੰ।
ਤਾਂ ਬਿਲਕੁਲ ਅਮਿਤੋਜ ਮਾਨ ਜੀ ਸਾਡੇ ਨਾਲ ਮੌਜੂਦ ਸੀਗੇ। ਤਾਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਬਹੁਤ ਵੱਡਾ ਇਕੱਠ ਤੁਹਾਨੂੰ ਇੱਥੇ ਨਜ਼ਰ ਆਵੇਗਾ। ਇਹ ਤਮਾਮ ਲੋਕ ਉਹ ਨੇ ਜੋ ਕਿ ਇਸ ਵਕਤ ਦੁੱਖ ਦੀ ਘੜੀ ਦੇ ਨਾਲ ਪਰਿਵਾਰ ਨਾਲ ਖੜੇ ਹੋਏ ਦਿਖਾਈ ਦੇ ਰਹੇ ਨੇ। ਜਿੱਥੇ ਕਿ ਵੱਡੀ ਗਿਣਤੀ ਵਿੱਚ ਸੰਗਤ ਇੱਥੇ ਪਹੁੰਚੀ ਹੈ, ਉੱਥੇ ਹੀ ਗੱਲ ਕੀਤੀ ਜਾਵੇ ਕਲਾਕਾਰ ਜਿਹੜੇ ਨੇ ਬਹੁਤ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰ ਜਿਹੜੀ ਹੈਗੀ ਹੈ ਮਰਾੜ ਪਿੰਡ ਜੋ ਕਿ ਫਰੀਦਕੋਟ ਦਾ ਹੈ, ਉੱਥੋਂ ਦੀ ਇਹ ਤਸਵੀਰ ਹੈ, ਜਿੱਥੇ ਕਿ ਇਸ ਵਕਤ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਤਾਂ ਅੰਤਿਮ ਸੰਸਕਾਰ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਅਤੇ ਇਸ ਦੁੱਖ ਦੀ ਘੜੀ ਦੇ ਵਿੱਚ ਹਰ ਕੋਈ ਪਰਿਵਾਰ ਨਾਲ ਖੜਾ ਹੋਇਆ ਦਿਖਾਈ ਦੇ ਰਿਹਾ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਫਰੀਦਕੋਟ ਦੇ ਪਿੰਡ ਮਰਾੜ ਤੋਂ ਤੁਸੀਂ ਵੇਖ ਰਹੇ, ਜਿੱਥੇ ਕਿ ਬਾਬੂ ਸਿੰਘ ਮਾਨ ਜੀ ਦੀ ਧਰਮ ਪਤਨੀ ਜਿਹੜੇ ਸੀਗੇ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ। ਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਸੰਗੀਤ ਜਗਤ ਤੋਂ ਲਗਾਤਾਰ ਇਸ ਵਕਤ ਦੁਖਦ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਪਿੰਡ ਮਰਾੜ, ਜ਼ਿਲ੍ਹਾ ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, ਦੈਨਿਕ ਸਵੇਰਾ ਟੀਵੀ।